ਤਾਂ ਦੋਸਤੋ ਦੇਖੋ, ਅੱਜ ਆਪਾਂ ਕਰਾਂਗੇ ਡਿਵੈਲਪਮੈਂਟ ਦੇ ਬਾਰੇ, ਠੀਕ ਹੈ ਜੀ। ਡਿਵੈਲਪਮੈਂਟ ਨੂੰ ਕਿਹੜੇ-ਕਿਹੜੇ ਤੱਤ ਨੇ ਜਿਹੜੇ ਪ੍ਰਭਾਵਿਤ ਕਰਦੇ ਨੇ, ਠੀਕ ਹੈ ਜੀ, ਤੇ ਡਿਵੈਲਪਮੈਂਟ ਦੇ ਪ੍ਰਿੰਸੀਪਲ ਕਿਹੜੇ ਨੇ ਤੇ ਡਿਵੈਲਪਮੈਂਟ ਅਸਲ ਦੇ ਵਿੱਚ ਕੀ ਹੈ। ਤਾਂ ਦੋਸਤੋ ਦੇਖੋ, ਡਿਵੈਲਪਮੈਂਟ ਹੁੰਦਾ ਜਿਹੜਾ ਆਪਣਾ ਸਰਬਪੱਖੀ ਵਿਕਾਸ ਜਿਹਨੂੰ ਆਪਾਂ ਕਹਿੰਦੇ ਆ, ਜਾਂ ਆਪਾਂ ਕਹਿ ਦਈਏ ਮੈਂਟਲੀ ਤੌਰ ਤੇ ਫਿਜ਼ੀਕਲ ਐਸਪੈਕਟ, ਇਹਦੇ ਵਿੱਚ ਹੀ ਫਿਜ਼ੀਕਲ ਜਿਹੜੀ ਗਰੋਥ ਹੈ ਉਹ ਡਿਵੈਲਪਮੈਂਟ ਦਾ ਇੱਕ ਛੋਟਾ ਜਿਹਾ ਹੀ ਹਿੱਸਾ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਜਿਹੜਾ ਡਿਵੈਲਪਮੈਂਟ ਇਹਨੂੰ ਕਿਹੜੇ ਕਿਹੜੇ ਤੱਤ ਪ੍ਰਭਾਵਿਤ ਕਰਦੇ ਨੇ। ਤਾਂ ਸਭ ਤੋਂ ਪਹਿਲਾਂ ਆਪਣੇ ਹੈਰੀਡਿਟੀ, ਮਤਲਬ ਕਿ ਜੱਦ, ਜਿਹਨੂੰ ਪੰਜਾਬੀ ਦੇ ਵਿੱਚ ਜੱਦ ਕਹਿੰਦੇ ਨੇ। ਉਸ ਤੋਂ ਬਾਅਦ ਆ ਗਿਆ ਆਪਣਾ ਇਨਵਾਇਰਮੈਂਟ, ਇਨਵਾਇਰਮੈਂਟ ਮਤਲਬ ਕਿ ਆਪਣਾ ਵਾਤਾਵਰਨ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਡਾਈਟ। ਡਾਈਟ ਦਾ ਮਤਲਬ ਹੁੰਦਾ ਆਪਣਾ ਜਿਹੜਾ ਖਾਣਾ ਪੀਣਾ ਹੈ, ਕਿਉਂਕਿ ਡਾਈਟ ਤੋਂ ਬਾਅਦ, ਇੱਕ ਮਿੰਟ ਤੁਹਾਨੂੰ ਮੈਂ ਆਹ ਦੱਸਦਾ, ਡਾਈਟ, ਡਿਸੀਜ਼ਸ ਤੇ ਇਮੋਸ਼ਨਲ। ਦੇਖੋ ਜੀ, ਇਹ ਦੋਵੇਂ ਡਾਈਟ ਨਾਲ ਕੋਰਿਲੇਟ ਕਰਦੇ ਨੇ। ਕਿਸ ਤਰੀਕੇ ਨਾਲ ਕੋਰਿਲੇਟ ਕਰਦੇ ਨੇ, ਮੈਂ ਤੁਹਾਨੂੰ ਹੁਣੇ ਸਮਝਾਉਂਦਾ। ਦੇਖੋ, ਜਦੋਂ ਆਪਾਂ ਜੇਕਰ ਕੋਈ ਚੰਗਾ ਖਾਣਾ ਨਹੀਂ ਖਾਵਾਂਗੇ ਤਾਂ ਆਪਾਂ ਕੀ ਹੋਵਾਂਗੇ? ਬਿਮਾਰ। ਮਤਲਬ ਕਿ ਆਪਾਂ ਨੂੰ ਬਿਮਾਰ ਹੋਏਗੇ ਜਾਂ ਫਿਰ ਆਪਣਾ ਕੋਈ ਪੇਟ ਦਰਦ ਹੋਏਗਾ ਭੁੱਖ ਦੇ ਨਾਲ ਜਾਂ ਕੁਝ ਵੀ ਹੋਏਗਾ ਨਾ, ਉਹਦੇ ਨਾਲ ਆਪਣੇ ਇਮੋਸ਼ਨਲੀ ਔਰ ਮੈਂਟਲੀ ਆਪਾਂ ਸਟਰੋਂਗ ਨਹੀਂ ਹੋ ਸਕਦੇ, ਕਿਉਂਕਿ ਦੇਖੋ ਜਦੋਂ ਤੱਕ ਆਪਣਾ ਪੇਟ ਖਾਲੀ ਹੋਏਗਾ ਆਪਾਂ ਪੜ੍ਹ ਵੀ ਚੰਗੀ ਤਰ੍ਹਾਂ ਨਹੀਂ ਸਕਦੇ, ਠੀਕ ਹੈ ਜੀ। ਸੋ ਇਸ ਦੇ ਲਈ ਆਪਾਂ ਜੇਕਰ ਆਪਾਂ ਸੋਚੀਏ ਤਾਂ ਡਾਈਟ ਵੀ ਜਿਹੜੀ ਆਪਣੇ ਡਿਵੈਲਪਮੈਂਟ ਨੂੰ ਪ੍ਰਭਾਵਿਤ ਕਰਦੀ ਹੈ, ਠੀਕ ਹੈ ਜੀ। ਤੇ ਆਹ ਤਾਂ ਆਪਸ਼ਨਾਂ ਦੇ ਰਿਲੇਟਡ ਲਿਖਿਆ ਹੈ। ਜੇਕਰ ਮੰਨ ਕੇ ਚੱਲੋ ਤੁਹਾਨੂੰ, ਜੇ ਤੁਸੀਂ ਮਤਲਬ ਜਿਹਨੂੰ ਕਹਿੰਦੇ ਨੇ ਪੰਜਾਬੀ ਦੇ ਵਿੱਚ ਤੁੱਕਾ ਲਾਣਾ ਹੈ, ਠੀਕ ਹੈ ਜੀ, ਵੀ ਤੁਹਾਡੇ ਕੋਲ ਜ਼ਿਆਦਾਤਰ ਆਪਸ਼ਨ ਆ ਗਈਆਂ ਵੀ ਇਹਨੂੰ ਡਿਵੈਲਪਮੈਂਟ ਨੂੰ ਪ੍ਰਭਾਵਿਤ ਕਿਹੜੇ ਤੱਤ ਕਰਦੇ ਨੇ। ਜੇਕਰ ਤੁਸੀਂ ਇੱਕ ਸੋਚ ਲਈ ਤਾਂ ਦੂਸਰੀ ਡੈਫੀਨੇਟਲੀ ਹੀ ਹੋਵੇਗੀ, ਚਾਹੇ ਉਹ ਇਨਵਾਇਰਮੈਂਟ ਹੋਵੇ, ਚਾਹੇ ਕੋਈ ਸਿਚੁਏਸ਼ਨ ਹੋਵੇ ਜਾਂ ਕੋਈ ਵੀ ਤੁਹਾਨੂੰ ਸਿਚੁਏਸ਼ਨ ਦੇ ਦੇਣਾ, ਹਰ ਇੱਕ ਚੀਜ਼ ਡਿਵੈਲਪਮੈਂਟ ਨੂੰ ਪ੍ਰਭਾਵਿਤ ਜ਼ਰੂਰ ਕਰਦੀ ਹੈ। ਹਾਂ, ਗਰੋਥ ਨੂੰ ਕੋਈ ਚੀਜ਼ਾਂ ਹੈਗੀਆਂ ਜਿਹੜੀਆਂ ਪ੍ਰਭਾਵਿਤ ਨਹੀਂ ਕਰਦੀਆਂ, ਪਰ ਡਿਵੈਲਪਮੈਂਟ ਨੂੰ ਹਰ ਇੱਕ ਤੱਤ ਪ੍ਰਭਾਵਿਤ ਕਰਦਾ, ਆਪਣਾ ਆਲਾ ਦੁਆਲਾ ਤੱਕ ਵੀ, ਆਲੇ ਦੁਆਲੇ ਦੇ ਲੋਕ, ਉਹਨਾਂ ਦੇ ਵਿਚਾਰ, ਆਪਣੇ ਵਿਚਾਰ, ਡਾਈਟ, ਠੀਕ ਹੈ ਜੀ, ਖਾਣ ਪੀਣ, ਸਭ ਕੁਝ ਪ੍ਰਭਾਵਿਤ ਕਰਦਾ ਆਪਣੀ ਡਿਵੈਲਪਮੈਂਟ ਨੂੰ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਆ ਗਿਆ principle of development. Principle of development ਦੇ ਵਿੱਚ ਕੀ ਹੈ? ਸਭ ਤੋਂ ਪਹਿਲਾਂ ਆ ਗਿਆ ਇੰਡੀਵਿਜੂਅਲ ਡਿਫਰੈਂਸਸ। ਇੰਡੀਵਿਜੂਅਲ ਡਿਫਰੈਂਸਸ ਦਾ ਮਤਲਬ ਹੁੰਦਾ ਵਿਅਕਤੀਗਤ ਭਿੰਨਤਾ। ਤਾਂ ਦੇਖੋ ਜੀ, ਵਿਅਕਤੀਗਤ ਭਿੰਨਤਾ, ਵਿਅਕਤੀ ਇਹ ਤਾਂ ਹੈ ਨਹੀਂ ਵੀ ਹਰ ਇੱਕ ਵਿਅਕਤੀ ਇੱਕੋ ਨਾਲ ਦਾ, ਇਹ ਤਾਂ ਆਪਣਾ ਗਰੋਥ ਵਾਸਤੇ ਵੀ ਹੈਗਾ ਹੈ, ਠੀਕ ਹੈ ਜੀ, ਇੰਡੀਵਿਜੂਅਲ ਡਿਫਰੈਂਸਸ, ਔਰ ਜਿਹੜਾ ਹੈ ਡਿਵੈਲਪਮੈਂਟ ਵਾਸਤੇ ਵੀ ਇੰਡੀਵਿਜੂਅਲ ਡਿਫਰੈਂਸਸ ਕੰਮ ਆਏਗਾ। ਕਿਉਂ? ਕਿਉਂਕਿ ਹਰੇਕ ਵਿਅਕਤੀ ਦੀ ਆਪਣੀ ਸੋਚ, ਆਪਣੀ ਸਮਝ, ਆਪਣੀ ਸੂਝ, ਆਪਣੀ ਸ਼ਕਤੀ ਹੁੰਦੀ ਹੈ ਕਿਸੇ ਵੀ ਕੰਮ ਨੂੰ ਕਰਨ ਦੀ, ਸਿੱਖਣ ਦੀ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਫੈਲਿਕੋਡਲ। ਇਹਦੇ ਮੁਤਾਬਕ ਜਿਹੜਾ ਹੈ ਡਿਵੈਲਪਮੈਂਟ ਹੈ ਹੈੱਡ ਟੂ ਫੁੱਟ, ਮਤਲਬ ਕਿ ਜਿਹੜੀ ਡਿਵੈਲਪਮੈਂਟ ਹੈ ਨਾ, ਇਹਨਾਂ ਸਫੈਲਿਕੋਡਲ ਦੀ ਥਿਊਰੀ ਦੇ ਮੁਤਾਬਿਕ, ਤਾਂ ਸਫੈਲਿਕੋਡਲ ਦੀ ਥਿਊਰੀ ਦੇ ਮੁਤਾਬਿਕ ਵੇਖੋ ਵੀ ਸਭ ਤੋਂ ਪਹਿਲਾਂ ਜਿਹੜਾ ਬੱਚਾ ਹੈ ਨਾ, ਉਹਦਾ ਸਿਰ ਬਣਦਾ ਹੈ, ਸੌਰੀ ਦੋਸਤੋ, ਉਹਦਾ ਸਿਰ ਬਣਦਾ ਸਭ ਤੋਂ ਪਹਿਲਾਂ, ਫਿਰ ਉਹਦੇ ਬਾਕੀ ਹਿੱਸੇ ਦਾ ਵਿਕਾਸ ਹੁੰਦਾ, ਜਿਵੇਂ ਫਿਰ ਥੱਲੇ ਪੇਟ ਬਣਦਾ, ਠੀਕ ਹੈ ਜੀ, ਫਿਰ ਪੇਟ ਬਣਦਾ, ਫਿਰ ਉਹਦੇ ਹੱਥ ਬਣਦੇ ਨੇ ਤੇ ਫਿਰ ਉਹਦੇ ਪੈਰ ਬਣਦੇ ਨੇ, ਠੀਕ ਹੈ ਜੀ। ਇਹ ਸਫੈਲੇਕੋਡਲ ਦੇ ਮੁਤਾਬਿਕ ਹੈ, ਠੀਕ ਹੈ ਜੀ। ਸਫੈਲੇਕੋਡਲ ਦੇ ਮੁਤਾਬਿਕ ਇਹ ਹੈ ਵੀ ਆਪਾਂ ਇਹ ਧਾਰਨਾ ਦੇ ਨਾਲ ਚੱਲਣਾ ਹੈ ਕਿ ਸਫੈਲੇਕੋਡਲ, ਜੇਕਰ ਆਪਣੇ ਕੋਲ ਕੁਐਸਚਨ ਆ ਜਾਵੇ ਕਿ ਜਿਵੇਂ ਸਫੈਲੇਕੋਡਲ ਸਭ ਤੋਂ ਪਹਿਲਾਂ ਸਿਰ ਬਣਦਾ ਹੈ, ਜੇ ਉਹ ਕਹਿ ਦੇਣ ਕਿ ਜੇਕਰ ਬੱਚੇ ਨੂੰ ਜਨਮ ਤੋਂ ਪਹਿਲਾਂ ਹੀ ਜਨਮ ਦੇ ਦਿੱਤਾ ਗਿਆ ਹੈ ਤਾਂ ਬੱਚੇ ਵਿੱਚ ਕੀ ਵਿਕਾਰ ਹੋ ਸਕਦੇ ਨੇ, ਤਾਂ ਤੁਸੀਂ ਸੋਚੋ ਕਿ ਕੀ ਵਿਕਾਰ ਹੋ ਸਕਦੇ ਨੇ। ਤੇ ਮੰਨ ਕੇ ਚਲੋ ਤੁਸੀਂ ਉੱਥੇ ਤੁਹਾਨੂੰ ਟਾਈਮ ਪੀਰੀਅਡ ਵੀ ਦਿੱਤਾ ਹੋਏਗਾ, ਤੇ ਮੰਨ ਕੇ ਚਲੋ ਇੱਥੇ ਵੇਖੋ ਆਪਾਂ ਹੁਣ ਕਿੱਦਾਂ ਸੋਚਣਾ ਹੈ ਵੀ ਜੇਕਰ ਇਹਦੇ ਸਿਰ ਤੋਂ ਵਿਕਾਸ ਸ਼ੁਰੂ ਹੋਇਆ ਹੈ ਤੇ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਉਹਨੂੰ ਜਨਮ ਦੇ ਦਿੱਤਾ ਗਿਆ ਹੈ ਮਾਂ ਦੁਆਰਾ ਜਾਂ ਕਿਸੇ ਵੀ ਇੰਜਰੀ ਕਰਕੇ, ਹੈ ਨਾ, ਤਾਂ ਦੇਖੋ ਉਹਦਾ ਜਿਹੜਾ ਵਿਕਾਸ ਹੈ ਇੱਥੋਂ ਸ਼ੁਰੂ ਹੋ ਰਿਹਾ, ਇੱਥੋਂ ਇੱਥੋਂ ਇੱਥੋਂ, ਠੀਕ ਹੈ ਜੀ, ਤੇ ਪੈਰਾਂ ਤੇ ਆਉਣਾ ਹੈ ਲਾਸਟ, ਤਾਂ ਮਤਲਬ ਕਿ ਉਹਦੇ ਪੈਰਾਂ ਤੇ ਹੀ ਸਭ ਤੋਂ ਪਹਿਲਾਂ ਫਰਕ ਪਵੇਗਾ। ਉਹਦੇ ਹੋ ਸਕਦਾ ਪੈਰਾਂ ਦੀ ਉਂਗਲਾਂ ਨਾ ਹੋਣ, ਹੋ ਸਕਦਾ ਹੈ ਪੈਰ ਟੇਢੇ ਮੇਢੇ ਹੋਣ, ਕਿਉਂਕਿ ਡਿਵੈਲਪਮੈਂਟ ਇਹਨਾਂ ਸਫੈਲੇਕੋਡਲ ਦੇ ਮੁਤਾਬਿਕ ਸਿਰ ਤੋਂ ਪੈਰ ਤੱਕ ਜਾਂਦਾ ਸੀ। ਫਿਰ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਪ੍ਰਿੰਸੀਪਲ ਆਫ ਪ੍ਰੋਕਸੀਮੋ, ਸੌਰੀ ਦੋਸਤੋ, ਉਹ ਨਾ ਜ਼ੂਮਿੰਗ ਆਊਟ ਹੋ ਗਿਆ ਸੀ, ਪ੍ਰੋਕਸੀਮੋ ਡਿਜੀਟਲ, ਠੀਕ ਹੈ ਜੀ। ਪ੍ਰੋਕਸੀਮੋ ਡਿਜੀਟਲ ਇਹਦੇ ਹਿਸਾਬ ਦੇ ਨਾਲ ਪ੍ਰੋਕਸੀਮੋ ਡਿਜੀਟਲ ਦੇ ਵਿੱਚ ਆਪਣਾ ਜਿਹੜਾ ਨਾ ਪੇਟ, ਮਤਲਬ ਕਿ ਪੇਟ ਇਹਨਾਂ ਦੇ ਹਿਸਾਬ ਨਾਲ ਇਹਨਾਂ ਜਿਹੜਾ ਸੈਂਟਰ ਟੂ ਸਾਈਡ ਜਾਂਦਾ, ਮਤਲਬ ਕਿ ਦੇਖੋ ਸਭ ਤੋਂ ਪਹਿਲਾਂ ਪੇਟ ਬਣਦਾ, ਉਸ ਤੋਂ ਬਾਅਦ ਸਿਰ, ਹੱਥ, ਪੈਰ ਔਰ ਲੱਤਾਂ, ਇਹ ਇਕੁਅਲੀ ਚੱਲਦੇ ਨੇ, ਠੀਕ ਹੈ ਜੀ। ਜਿੰਨਾ ਕੁ ਉੱਪਰ ਸਿਰ ਵੱਲ ਡਿਵੈਲਪਮੈਂਟ ਹੋਵੇਗੀ, ਉਨੀ ਕੁ ਪੈਰਾਂ ਵੱਲ, ਉਨੀ ਕੁ ਹੱਥ ਵੱਲ, ਉਨੀ ਕੁ ਐਸ ਹੱਥ ਵੱਲ, ਮਤਲਬ ਕਿ ਪ੍ਰੋਪਰ ਚੱਲਦਾ ਹੈ ਸਾਈਡ, ਸਾਰੀਆਂ ਸਾਈਡ ਵੱਲ, ਠੀਕ ਹੈ ਜੀ, ਇਹਨਾਂ ਦੇ ਕਹਿਣ ਦੇ ਮੁਤਾਬਿਕ, ਠੀਕ ਹੈ ਜੀ। ਤੇ ਇਹ ਆਪਣੇ ਕਿਹੜੇ ਕਿਹੜੇ ਹੋ ਸਕਦੇ ਨੇ, ਕਿੱਥੇ ਕਿੱਥੇ ਇਹਨੂੰ ਆਪਾਂ ਜੇ ਕੁਐਸਚਨ ਆ ਜਾਵੇ ਤਾਂ ਉਹ ਆਏਗਾ ਵੀ ਪ੍ਰੀਨੈਟਲ ਸਟੇਜ ਹੋ ਸਕਦੀ ਜਾਂ ਪ੍ਰੈਗਨੈਂਸੀ ਸਟੇਜ ਹੁੰਦੀ ਜਾਂ ਪ੍ਰੀ ਬਰਥ ਸਟੇਜ ਹੋ ਸਕਦੀ ਹੈ। ਉਸ ਤੋਂ ਬਾਅਦ ਆਪਾਂ ਕਰਨੇ ਆ ਸਪਾਈਨਾ ਬਿਫਿਡਾ, ਠੀਕ ਹੈ ਜੀ। ਇਹ ਇੱਕ ਹੁੰਦਾ ਹੈ, ਮੈਂ ਵੀ ਇਹ ਕਿਤੋਂ ਸੁਣਿਆ ਸੀਗਾ, ਦੇਖੋ ਜਿੱਥੋਂ ਮੈਂ ਤਿਆਰੀ ਕਰਦਾ ਸੀਗਾ ਉਹਨਾਂ ਨੇ ਦੱਸਿਆ ਕਿ ਇਹਨੂੰ ਰੀੜ੍ਹ ਦੀ ਹੱਡੀ ਦਾ ਫੋੜਾ ਕਹਿੰਦੇ ਨੇ, is related to spinal ਜਾਂ ਬੈਕਬੋਨ ਪ੍ਰੋਬਲਮ, ਮਤਲਬ ਕਿ ਆਪਣੀ ਰੀੜ੍ਹ ਦੀ ਹੱਡੀ ਨੂੰ ਇਹ ਇੱਕ ਖਤਮ ਕਰਨ ਵਾਲਾ, ਇਹਦੇ ਵਿੱਚ ਕੁਝ ਐਂਜ਼ਾਈਮ ਹੁੰਦੇ ਨੇ, ਲਿਕੁਇਡ ਅਜਿਹੇ ਹੁੰਦੇ ਨੇ ਜਿਹੜੇ ਆਪਣੇ ਕੈਲਸ਼ੀਅਮ ਵਿੱਚ, ਬਾਡੀ ਦੇ ਵਿੱਚ ਜਿਹੜਾ ਆਪਣੇ ਕੈਲਸ਼ੀਅਮ ਹੁੰਦਾ ਹੱਡੀਆਂ ਨੂੰ ਬਣਾਉਣ ਵਾਲਾ, ਉਹ ਸਫੈਲੇ ਆਪਣੇ, ਸੌਰੀ ਦੋਸਤੋ, ਸਪਾਈਨਲ ਕੋਰਡ ਵੀ ਉਹਦੇ ਨਾਲ ਹੀ ਬਣਿਆ ਹੋਇਆ, ਠੀਕ ਹੈ ਜੀ। ਉਹਨੂੰ ਉਹ ਨਾ ਖੋਰਨਾ ਸ਼ੁਰੂ ਕਰ ਦਿੰਦੇ ਨੇ, ਹੱਡੀ ਕਮਜ਼ੋਰ ਹੋਣੀ ਚਾਹੀਦੀ ਹੈ। ਤੁਹਾਨੂੰ ਦੋਸਤੋ ਪਤਾ ਹੈ ਜਿਹੜੀ ਸਪਾਈਨਲ ਕੋਰਡ ਹੁੰਦੀ ਹੈ ਨਾ, ਉਹ ਮੇਨ ਕੰਮ ਕਰਦੀ ਹੈ ਪੂਰੀ ਬਾਡੀ ਨੂੰ ਆਪਣੇ ਸਿਗਨਲਸ ਦੇਣ ਦਾ। ਦੇਖੋ ਆਪਣੇ ਸਪਾਈਨਲ ਕੋਰਡਸ ਤੋਂ ਹੀ ਸਾਰੇ ਸਿਗਨਲ ਜਾਂਦੇ ਨੇ, ਸ਼ੁਰੂ ਹੈੱਡ ਤੋਂ ਹੁੰਦੇ ਨੇ ਥੱਲੇ ਤੱਕ, ਠੀਕ ਹੈ ਜੀ। ਆਹ ਜਿਹੜਾ ਨਰਵਸ ਸਿਸਟਮ ਹੁੰਦਾ ਆਪਣੇ ਗਲੇ ਦੇ ਕੋਲ, ਉੱਥੋਂ ਸਪਾਈਨਲ ਕੋਰਡ ਉਹਦੇ ਨਾਲ ਹੀ ਅਟੈਚ ਹੁੰਦੀ ਹੈ। ਸੋ ਇੱਥੇ ਫਰਕ ਪੈਣ ਨਾਲ ਪੂਰੀ ਬਾਡੀ ਤੇ ਹੀ ਫਰਕ ਪੈਂਦਾ ਹੈ, ਠੀਕ ਹੈ ਜੀ। ਇਹ ਦੋਸਤੋ ਇਹ ਤਾਂ ਇੱਕ ਬਿਮਾਰੀ ਦਾ ਨਾਮ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਹੋ ਗਿਆ development is a continue process, ਠੀਕ ਹੈ ਜੀ। ਡਿਵੈਲਪਮੈਂਟ ਕੀ ਹੈ? ਇੱਕ ਕੰਟੀਨਿਊ ਪ੍ਰੋਸੈਸ ਹੈ, ਲਗਾਤਾਰ ਚੱਲਦਾ ਰਹਿੰਦਾ। ਪਰ ਜੇਕਰ ਤੁਹਾਨੂੰ ਪੁੱਛਿਆ ਜਾਵੇ ਕਿ ਕਿਹੜਾ ਬੰਦਾ ਨਹੀਂ ਹੈ ਇਹਦੇ ਨਾਲ ਸਹਿਮਤ, ਤਾਂ ਓਨਲੀ ਪਿਆਜੇ ਹੈਗਾ ਜਿਹੜਾ ਬੰਦਾ ਕਹਿੰਦਾ ਹੈ ਕਿ ਡਿਵੈਲਪਮੈਂਟ ਜਿਹੜਾ ਡਿਸਕੰਟੀਨਿਊ ਪ੍ਰੋਸੈਸ ਹੈ। ਬਾਕੀ ਸਾਰੇ ਵਿਗਿਆਨੀ ਕਹਿੰਦੇ ਨੇ ਕਿ ਇਹ ਕੰਟੀਨਿਊ ਪ੍ਰੋਸੈਸ ਹੈ, ਨਾਟ ਰਿਵਰਸੀਬਲ। ਤਾਂ ਦੋਸਤੋ ਦੇਖੋ, ਜਿਹੜੀ ਚੀਜ਼ ਆਪਾਂ ਇੱਕ ਵਾਰ ਸਿੱਖ ਲਈ ਨਾ ਜ਼ਿੰਦਗੀ ਦੇ ਵਿੱਚ, ਉਹਨੂੰ ਆਪਾਂ ਕਦੇ ਵੀ ਭੁੱਲ ਨਹੀਂ ਸਕਦੇ, ਦੁਬਾਰਾ ਰਿਵਰਸ ਨਹੀਂ ਕਰ ਸਕਦੇ, ਠੀਕ ਹੈ ਜੀ, ਰਿਵਰਸ ਨਹੀਂ ਕਰ ਸਕਦੇ। ਡਿਵੈਲਪਮੈਂਟ ਔਰ ਗਰੋਥ ਦੋਨੋਂ ਹੀ ਇਸ ਤੇ ਖਰੀਆਂ ਉਤਰੀਆਂ ਨੇ ਵੀ ਰਿਵਰਸੀਬਲ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ। ਜ਼ਿੰਦਗੀ ਵਿੱਚ ਕੁਝ ਵੀ ਰਿਵਰਸੀਬਲ ਨਹੀਂ ਹੈਗਾ, ਬਸ ਇਹੀ ਮੰਨ ਕੇ ਚੱਲਣਾ ਤੁਸੀਂ, ਕਿਉਂਕਿ ਟਾਈਮ ਹੈ ਜਿਹੜਾ ਇੱਕ ਵਾਰ ਬੀਤ ਗਿਆ, ਸਮਝੋ ਬੀਤ ਗਿਆ। ਪ੍ਰੈਡਿਕਟੇਬਲ, ਹਾਂਜੀ ਦੋਸਤੋ, ਆਪਾਂ ਪ੍ਰੈਡਿਕਟ ਕਰ ਸਕਦੇ ਹਾਂ ਬੱਚੇ ਦੀਆਂ ਹਰਕਤਾਂ ਦੇਖ ਕੇ, ਬੱਚੇ ਦੀ ਇੰਟੈਲੀਜੈਂਸੀ ਦੇਖ ਕੇ, ਬੱਚੇ ਦਾ ਗਿਆਨ ਦੇਖ ਕੇ ਵੀ ਹਾਂਜੀ ਇਹ ਬੱਚਾ ਅੱਗੇ ਕਿੰਨਾ ਕੁ ਡਿਵੈਲਪ ਕਰ ਸਕਦਾ। ਆਪਾਂ ਕਮਿਊਨੀਕੇਸ਼ਨ ਸਕਿੱਲਸ, ਜੇ ਆਪਾਂ ਕਲਾਸਾਂ ਕਰੀਏ ਇੰਗਲਿਸ਼ ਦੀਆਂ, ਜੇਕਰ ਬੱਚੇ ਨੂੰ ਗ੍ਰਾਮਰ ਚੰਗੀ ਤਰ੍ਹਾਂ ਆਉਂਦੀ ਹੋਵੇ ਤਾਂ ਮੈਮ ਸਹਿਜੇ ਹੀ ਕਹਿ ਦਿੰਦੇ ਨੇ ਕਿ ਹਾਂਜੀ ਇਹਦੀ ਇੰਗਲਿਸ਼ ਚੰਗੀ ਹੋਏਗੀ ਇਨ ਫਿਊਚਰ, ਜੇਕਰ ਇਹ ਕੰਮ ਕਰੇਗਾ ਇਹਦੇ 'ਤੇ ਤਾਂ, ਕਿਉਂਕਿ ਉਹਦੀ ਗ੍ਰਾਮਰ ਅੱਛੀ, ਆਪਾਂ ਪ੍ਰੈਡਿਕਟ ਕਰ ਲਿਆ ਹਾਂਜੀ ਇਹਦੀ ਗ੍ਰਾਮਰ ਅੱਛੀ ਹੈ ਤਾਂ ਅੱਗੇ ਜਾ ਕੇ ਇਹਦੀ ਇੰਗਲਿਸ਼ ਚੰਗੀ ਹੋਏਗੀ। ਤੇ ਜੇਕਰ ਬੰਦੇ ਦੀ ਜਿਹੜੀ ਹੈ ਆਪਣੇ ਜਿਹਨੂੰ ਕਹਿੰਦੇ ਤੁਕਬੰਦੀ ਚੰਗੀ ਹੈ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਹਾਂਜੀ ਇਹ ਵੱਡਾ ਹੋ ਕੇ ਕਵਿਤਾ ਵਾਲਾ ਬਣੇਗਾ ਜਾਂ ਕਵਿਤਾਕਾਰ ਬਣੇਗਾ ਜਾਂ, ਠੀਕ ਹੈ ਜੀ, ਕਵੀ ਬਣੇਗਾ, ਕਹਾਣੀਕਾਰ ਬਣੇਗਾ। ਸੋ ਆਪਾਂ ਪ੍ਰੈਡਿਕਟ ਵੀ ਕਰ ਸਕਦੇ ਹਾਂ। ਤਾਂ ਦੋਸਤੋ ਬਾਕੀ ਦੀ ਜਿਹੜੇ ਡਿਵੈਲਪਮੈਂਟਸ ਹੈਗੀਆਂ ਨੇ, ਪ੍ਰਿੰਸੀਪਲਸ, ਉਹ ਆਪਾਂ ਕਰਾਂਗੇ ਕੱਲ੍ਹ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ।